ਪਹਿਲਾਂ ਮੈਂ ਇੱਕ ਦੋ ਸਵਾਲ ਤੁਹਾਨੂੰ ਪੁੱਛਣੇ ਨੇ ਮਾਈਕ ਦੇ।
ਹਜੇ ਅਸੀਂ ਕੱਲ੍ਹ ਹੀ ਗੱਲ ਕਰ ਰਹੇ ਸੀ, ਮੈਂ ਕਿਹਾ ਕੰਗਣਾ ਰਣੌਤ ਵਰਗੇ ਮੁੱਦੇ ਤਾਂ ਆਪਣੇ ਦੇਸ਼ 'ਚ ਬਹੁਤ ਉਠਾਏ ਜਾਂਦੇ ਆ, ਪਰ ਆਪਣੇ ਦੇਸ਼ 'ਚ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਮੁੱਦਾ ਨਹੀਂ ਉਠਾਇਆ ਜਾਂਦਾ ਵੀ ਜਿਨ੍ਹਾਂ ਨੇ ਇੰਨੀ ਗਰਮੀ ਵਿੱਚ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਦਿੱਤੀ।
ਬਾਹਰ ਚੱਲ ਜਾਂਦਾ, ਫਿਰ ਤੁਸੀਂ ਗਾਲਾਂ ਕੱਢਣੀਆਂ ਸੀ, ਛੱਡ ਛੱਡ ਪੰਜਾਬ ਬਾਹਰ ਚਲੇ ਗਏ। ਜੇ ਇਹੀ ਨਸ਼ਿਆਂ 'ਚ ਹੁੰਦਾ, ਫਿਰ ਤੁਸੀਂ ਗਾਲਾਂ ਕੱਢਣੀਆਂ ਸੀ, ਮੁੰਡੇ ਨਸ਼ਿਆਂ 'ਚ ਨੇ। ਜੇ ਇਹੀ ਗੇੜੀਆਂ ਲਾਉਂਦਾ ਹੁੰਦਾ, ਤੁਸੀਂ ਕਹਿਣਾ ਦੇਖੋ ਗੇੜੀਆਂ ਲਾ ਰਿਹਾ। ਪਰ ਇਹ
ਹੋ ਗਈ ਯਾਰ, ਕੱਪੜੇ ਮਹਿੰਗੇ ਪਾਉਂਦਾ, ਉਹ ਕੁਝ ਕਰਦਾ, ਤੇ ਹਜੇ ਵੀ ਲੋਕ ਕਰਦੇ ਆ। ਮੈਂ ਦੇਖ ਕੇ ਮਤਲਬ ਘੱਟ ਗਏ ਫਿਰ ਵੀ, ਪਰ ਗੁੱਸਾ ਨਹੀਂ ਚੜਦਾ ਯਾਰ, ਕਰੀ ਵੀ ਜਾਂਦੇ ਕੰਮ ਲੋਕਾਂ ਦੀ, ਫਿਰ ਵੀ ਗੱਲਾਂ ਸੁਣਨੀਆਂ ਪੈਂਦੀਆਂ।
ਮਤਲਬ ਵੱਡੀ ਵੱਡੀ ਉਮਰ ਵਾਲੇ ਦੇਖੇ ਨੇ ਜਿਹੜੇ ਤੁਹਾਡੇ ਵਾਂਗੂ ਸਵਾਲ ਜਵਾਬ ਨਹੀਂ ਕਰ ਸਕਦੇ ਇੰਨੇ, ਮਤਲਬ ਸਟ੍ਰੇਟ ਫਾਰਵਰਡ। ਮਤਲਬ ਬਹੁਤ ਮਹਿੰਗੇ ਮਹਿੰਗੇ ਟੈਟੂ, 30-40 ਲੱਖ ਰੁਪਏ ਤਾਂ ਮੁੰਡੇ ਨੇ ਟੈਟੂ ਬਣਵਾਏ ਹੋਏ ਨੇ ਬਾਡੀ ਤੇ। ਚੱਲਦਾ ਫਿਰਦਾ ਘਰ ਆਪਣੇ ਨਾਲ ਲੈ ਕੇ ਤੁਰਦਾ। ਇਹਦੇ ਵਾਸਤੇ ਦੁਆ ਜ਼ਰੂਰ ਕਰਿਓ। ਵਾਹ ਯਾਰ ਵਾਹ, ਦੇਖੋ ਯਾਰ ਕਿ ਮਤਲਬ ਕਿਆ ਇਹ ਬੰਦੇ ਦੇ ਸੰਸਕਾਰ ਨੇ ਨਾ ਯਾਰ। ਵੱਡਾ ਭਰਾ ਹੈ ਔਰ ਪਿੱਛੇ ਮਰੀਜ਼ਾਂ ਦੀ ਦੇਖ ਲਓ ਲਾਈਨ ਲੱਗੀ ਹੋਈ ਹੈ, ਹਰ ਕਿਸੇ ਦੀ ਆਪਣੀ ਆਪਣੀ ਕਹਾਣੀ ਹੈ, ਮਰੀਜ਼ ਹੀ ਮਰੀਜ਼ ਨੇ।
ਦਿਨੇਸ਼ ਕੁਮਾਰ।
ਅੱਜ ये दिनेश लड़का है भाजी, हम बात करते हैं ना कर्मा की कि जो करोगे वो भरोगे। ਉਮਰ ਕਿੰਨੀ ਤੇਰੀ?
10 11।
10 ਕਿੰਨੀ ਉਮਰ? 10 ਕੇ 11, ਇੱਕ ਉਮਰ ਹੁੰਦੀ, ਦੋ ਥੋੜੀ ਹੁੰਦੀ। 10 ਜਿਹੜੇ ਈਅਰ 'ਚ ਸਾਡਾ ਜਨਮ ਹੋਵੇ, ਸਪੋਜ਼ ਮੈਂ 1996 ਚ ਜੰਮਿਆ, 1996, ਤਾਂ ਮੈਂ 97 ਤੋਂ ਸ਼ੁਰੂ ਕਰੂੰਗਾ, 97, 98, 99 ਇਦਾਂ, ਠੀਕ ਹੈ। ਹੁਣ ਤੂੰ 2012 ਚ ਜੰਮਿਆ ਤੇ 2013 ਤੋਂ ਸ਼ੁਰੂ ਕਰ। 12। ਤੂੰ ਮੰਮਾ ਐਵੇਂ 10 11 10 11 ਕਰੀ ਜਾਂਦਾ। ਇਹ ਛੋਟੇ ਬੱਚੇ ਕੋ ਸ਼ੂਗਰ ਹੈ। ਆ ਜਾਓ, ਤੁਸੀਂ ਵੀ ਆ ਜਾਓ। ਕਦੋਂ ਤੋਂ ਦਿੱਕਤ ਹੈ ਇਹਨੂੰ?
ਸਾਲ ਹੋ ਗਏ।
ਇੱਕ ਸਾਲ ਤੋਂ। ਕਿੰਨੀ ਦਵਾਈ ਆਉਂਦੀ ਸੀ ਮਹੀਨੇ ਦੀ?
5-6 ਹਜ਼ਾਰ ਦੀ ਆਉਂਦੀ
ਤੇ ਕਦੋਂ ਤੋਂ ਇੱਥੇ ਦਵਾਈ ਲੈ ਰਹੇ ਹੋ?
ਸਾਲ ਹੋ ਗਏ।
एक साल से इसको शुगर है, लाइफ टाइम मेडिसिन चलनी है, 5-6 हज़ार रुपये का खर्चा है। तो ये हर महीने यहाँ पर आते हैं अपनी मेडिसिन लेने के लिए, क्योंकि ये जो काम करते हैं उनसे घर ही चलता है, पढ़ाते लिखाते हैं, तो इनको भी आप एक लिखावा दे दीजिए। लो जी, इतनी हेल्प करना है ना, thank you बोल। शाबाश, गॉड ब्लेस। कितनी मजबूरियों से लोग आ रहे हैं, किसी की मदद होती है, किसी की टांग टूटी हुई है, ये देखो ये लड़की की टांग कटी हुई है। ਲੱਤ ਤੁਸੀਂ ਪਹਿਲਾਂ ਵੀ ਆਏ ਹੋਏ ਇੱਥੇ? ਆਇਓ, ਕਿੰਨੇ ਪੈਸੇ ਮੰਗਦੇ ਲੱਤ ਲਵਾਉਣ ਲਈ? ਇਹ ਟੰਗ ਕਿੱਥੋਂ ਕੱਟੀ ਗਈ ਸੀ ਤੁਹਾਡੇ? ਮਨ ਦੇ ਵਿੱਚ ਹਮੇਸ਼ਾ ਹੁੰਦਾ ਕਿ ਵੀਡੀਓਜ਼ ਦੇ ਵਿੱਚ ਜਿਵੇਂ ਲੱਗਦਾ ਹੈ ਕਿ ਯਾਰ ਇਹ ਤਾਂ ਇੱਥੇ ਫਰਾਡ ਹੋ ਰਿਹਾ, ਇੱਥੇ ਤਾਂ ਘਪਲਾ ਹੋ ਰਿਹਾ, ਤੁਹਾਨੂੰ ਇੱਥੇ ਤਾਂ ਇੱਦਾਂ ਦਾ ਕੁਝ ਮਹਿਸੂਸ ਹੋਇਆ? ਬੜੇ ਸ਼ਾਂਤ ਸ਼ਾਂਤ ਮਤਲਬ ਇੱਥੇ ਲੋਕ ਆਉਂਦੇ ਨੇ ਤਾਂ ਮੈਨੂੰ ਵਧੀਆ ਲੱਗਦਾ। ਜਿੰਨੇ ਵੀ ਵੀਰ ਇੱਥੇ ਸੇਵਾ ਕਰਨ ਆਉਂਦੇ ਨੇ, ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਤੁਸੀਂ ਕਿੱਥੋਂ ਆਏ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਏ ਹੋ? ਸਮਰਾਲੇ ਤੋਂ। ਸਪੈਸ਼ਲ ਮਦਦ ਕਰਨ ਆਏ ਹੋ? ਬੜਾ ਧੰਨਵਾਦ ਤੁਸੀਂ ਆਏ ਹੋ। ਕੋਈ ਤੁਹਾਡੇ ਮਨ 'ਚ ਸਵਾਲ ਹੋਵੇ, ਮੈਨੂੰ ਜ਼ਰੂਰ ਪੁੱਛੋ। ਉਹਨਾਂ ਦਾ ਬਰਥਡੇ ਸੀ। समराले से, यहाँ से 2.5 घंटे का रास्ता है, तो वहाँ से यहाँ पे सेवा करने आए।
ਅੱਜ ਦੀ ਦੁਨੀਆ ਦੇ ਵਿੱਚ ਜਿੱਥੇ ਕਿ ਕਿਸੇ ਕੋਲ ਆਪਣੇ ਲਈ ਵੀ ਸਮਾਂ ਨਹੀਂ ਹੈ, ਉੱਥੇ ਅਨਮੋਲ ਕਵਾਤਰਾ ਜਿਹੜਾ ਇੱਕ ਐਸਾ ਨਾਮ ਜਿਹੜਾ ਗਰੀਬਾਂ ਲਈ ਮਸੀਹਾ ਬਣ ਕੇ ਸਾਹਮਣੇ ਆਉਂਦੇ ਨੇ। ਜੇਕਰ ਗੱਲ ਕਰੀਏ, ਕੰਟਰੋਵਰਸੀਆਂ ਦੇ ਵਿੱਚ ਵੀ ਰਹਿੰਦੇ ਨੇ, ਕਿਉਂਕਿ ਹਮੇਸ਼ਾ ਲੋਕ ਵਿਰੋਧ ਵੀ ਕਰਦੇ ਨੇ ਉਹਨਾਂ ਦੇ ਚੰਗੇ ਕੰਮਾਂ ਦਾ, ਲੇਕਿਨ ਅੱਜ ਸਾਡੇ ਨਾਲ ਮੌਜੂਦ ਨੇ ਡਾਊਨ ਟੂ ਅਰਥ ਐਸੀ ਪਰਸਨੈਲਿਟੀ ਜਿਹੜੇ ਹਮੇਸ਼ਾ ਲੋਕਾਂ ਲਈ ਇੱਥੇ ਮੌਜੂਦ ਰਹਿੰਦੇ ਨੇ। ਸੋ ਸਭ ਤੋਂ ਪਹਿਲਾਂ ਸਵਾਗਤ ਹੈ ਭਾਜੀ ਤੁਹਾਡਾ।
ਧੰਨਵਾਦ। ਪਹਿਲਾਂ ਮੈਂ ਇੱਕ ਦੋ ਸਵਾਲ ਤੁਹਾਨੂੰ ਪੁੱਛਣੇ ਨੇ, ਮਾਈਕ ਦੇ ਦੇਵਾਂ। ਤੁਹਾਡਾ ਕੀ ਨਾਮ ਹੈ?
ਦਾਨਿਸ਼ ਭਾਜੀ।
ਇਹ ਤੁਸੀਂ ਓਨਰ ਹੋ ਕਿ ਫ੍ਰੀਲੈਂਸਿੰਗ ਕਰ ਰਹੇ?
ਨਹੀਂ ਨਹੀਂ, ਓਨਰ ਭਾਜੀ।
ਔਨ, ਵਾਹ ਯਾਰ, ਕਿੰਨੀ ਉਮਰ ਤੁਹਾਡੀ?
19 ਭਾਜੀ।
ਯਾਰ ਪਹਿਲਾਂ ਤਾਂ ਸ਼ਾਬਾਸ਼ੀ ਯਾਰ। ਇਹ ਜਿਹੜੇ ਨੌਜਵਾਨ ਮੁੰਡੇ ਮਿਹਨਤਾਂ ਕਰ ਰਹੇ ਨੇ ਨਾ ਆਪਣੇ ਕਾਰੋਬਾਰ ਨੂੰ, ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰ ਲਓ।
ਲੈ ਕੇ
ਦੇਖੋ, ਵੱਡੇ ਵੱਡੇ ਚੈਨਲਾਂ ਨੂੰ ਤਾਂ ਲੋਕ ਚਲੋ ਫੋਲੋ ਕਰਦੇ ਹੀ ਨੇ, ਪਰ ਆਹ ਮੁੰਡਾ ਦੇਖੋ, ਜੇ ਇਹੀ ਬਾਹਰ ਚੱਲ ਜਾਂਦਾ ਫਿਰ ਤੁਸੀਂ ਗਾਲਾਂ ਕੱਢਣੀਆਂ ਸੀ, ਛੱਡ ਛੱਡ ਪੰਜਾਬ ਬਾਹਰ ਚਲੇ ਗਏ। ਜੇ ਇਹੀ ਨਸ਼ਿਆਂ 'ਚ ਹੁੰਦਾ ਫਿਰ ਤੁਸੀਂ ਗਾਲਾਂ ਕੱਢਣੀਆਂ ਨੇ, ਮੁੰਡੇ ਨਸ਼ਿਆਂ 'ਚ ਨੇ। ਜੇ ਇਹੀ ਗੇੜੀਆਂ ਲਾਉਂਦਾ ਹੁੰਦਾ ਤੁਸੀਂ ਕਹਿਣਾ ਦੇਖੋ ਗੇੜੀਆਂ ਲਾ ਰਿਹਾ, ਪਰ ਇਹ ਪੱਤਰਕਾਰ ਬਣ ਰਿਹਾ। ਦੇਖੋ, ਮੇਰੀ INTERVIEW ਕਰਨ ਆਇਆ ਤੇ ਮੈਂ INTERVIEW ਤੋਂ ਪਹਿਲਾਂ ਮੈਂ ਨੋਟਿਸ ਕਰ ਰਿਹਾ ਸੀ, ਪਰ ਮੈਂ ਕਿਹਾ ਚਲੋ ਮੈਂ ਵਿੱਚੇ ਹੀ ਪੁੱਛੂੰਗਾ। 19 ਸਾਲ ਦਾ ਦਾਨਿਸ਼ ਆਪਣਾ ਚੈਨਲ ਚਲਾ ਰਿਹਾ,
ਉਜਾਲਾ ਜੀ।
VISHV UJALA। ਇਹਨੂੰ ਫੋਲੋ ਕਰੋ, ਇਹਨੂੰ ਲਾਈਕ ਕਰੋ, ਇਹਦਾ ਹੌਸਲਾ ਨਾ ਟੁੱਟਣ ਦਿਓ। ਕੱਲ ਨੂੰ ਇਹਦਾ ਦੁਨੀਆ ਭਰ ਦੇ ਵਿੱਚ ਵੱਡਾ ਚੈਨਲ ਬਣੇ। ਹੁਣ ਤੁਸੀਂ ਸ਼ੁਰੂ ਕਰ ਲਓ।
Thank you so much ਭਾਜੀ।
ਮੈਨੂੰ ਖੁਸ਼ੀ ਹੁੰਦੀ ਜਦੋਂ ਨੌਜਵਾਨ ਕੋਈ ਕੰਮ ਕਰਦਾ ਨਾ, ਮੈਨੂੰ ਲੱਗਦਾ ਯਾਰ ਤੁਸੀਂ ਮਿਹਨਤ ਕਰੋ ਯਾਰ, ਮਿਹਨਤ ਕਰੋ, ਵੱਡਾ ਚੈਨਲ ਬਣੇ।
ਨਹੀਂ ਨਹੀਂ ਭਾਜੀ,
ਚੜ੍ਹਦੇ ਸੂਰਜ ਨੂੰ ਤਾਂ ਸਾਰੀ ਦੁਨੀਆ ਸਲਾਮ ਕਰ ਰਹੀ ਹੈ, ਪਰ ਤੁਸੀਂ ਮਿਹਨਤ ਕਰ ਰਹੇ ਹੋ, all the best.
thank you so much ਭਾਜੀ। ਭਾਜੀ, ਸਭ ਤੋਂ ਪਹਿਲਾ ਸਵਾਲ ਜਿਹੜਾ ਫੈਮਿਲੀ ਦਾ ਸਪੋਰਟ ਭਾਜੀ ਕਿੱਦਾਂ ਦਾ ਰਿਹਾ? ਇੱਕੋ ਦਮ ਇੱਥੇ ਆਉਣਾ ਇਸ NGO ਦੇ ਵਿੱਚ, we do not accept money or anything, ਇੰਨਾ ਕੁਛ ਇੱਕੋ ਦਮ ਕਿਸ ਤਰ੍ਹਾਂ ਹੋ ਪਾਇਆ ਭਾਜੀ?
ਜੋ ਤੁਸੀਂ ਇੱਥੇ ਦੇਖ ਰਹੇ ਹੋ, ਵੈਸੇ ਕਿਹੜਾ ਪਰਿਵਾਰ ਇਸ ਕੰਮ ਨੂੰ ਕਰਨ ਲਈ ਮਨਾ ਕਰੇਗਾ? ਮੈਨੂੰ ਲੱਗਦਾ ਜਦੋਂ ਤੁਹਾਡੇ ਪੇਰੈਂਟਸ INTERVIEW ਦੇਖਣਗੇ, ਉਹ ਕਹਿਣਗੇ ਸਭ ਤੋਂ ਬੈਸਟ INTERVIEW ਇਹੀ ਹੈ।
ਬਿਲਕੁਲ ਭਾਜੀ।
ਕਿਸੇ ਨੇ ਕਦੀ ਮਾਈਕ ਫੜ ਕੇ ਤੁਹਾਨੂੰ ਇਹਦਾ ਐਪਰੀਸ਼ੀਏਟ ਕੀਤਾ?
ਨਹੀਂ ਭਾਜੀ, ਨਹੀਂ।
ਤਾਂ ਮਾਂ ਬਾਪ ਵੀ ਦੇਖਦੇ ਨੇ ਕਿ ਬੱਚਾ ਕੀ ਕਰ ਰਿਹਾ, ਔਰ ਜਦੋਂ ਬੱਚਾ ਚੰਗੇ ਰਾਹ ਦੇ ਵਿੱਚ ਹੁੰਦਾ ਤਾਂ ਫਿਰ ਮਾਂ ਬਾਪ ਉਹਨੂੰ ਅਲਾਉ ਕਰਦੇ ਨੇ। ਮੇਰੇ ਪੇਰੈਂਟਸ ਨੇ ਵੀ ਦੇਖਿਆ ਕਿ ਕੁਝ ਗਲਤ ਤਾਂ ਕਰ ਨਹੀਂ ਰਿਹਾ, ਤਾਂ ਫਿਰ ਉਹਨਾਂ ਨੇ ਅਲਾਉ ਕੀਤਾ।
ਤੁਸੀਂ ਪੋਡਕਾਸਟ ਵੀ ਕੀਤੀ ਆਪਣੇ ਪੇਰੈਂਟਸ ਨਾਲ, ਮੈਂ ਦੇਖੀ ਸਾਰੀ। ਤੁਸੀਂ ਪੇਰੈਂਟਸ ਨੂੰ ਪੁੱਛਿਆ ਕਿ ਉਹਨਾਂ ਨੂੰ ਕੋਈ ਸ਼ੌਂਕ ਹੀ ਨਹੀਂ, ਉਹਨਾਂ ਨੇ ਆਪਣੇ ਸ਼ੌਂਕ ਮਾਰੇ, ਲੇਕਿਨ ਤੁਸੀਂ ਤੁਹਾਡੇ ਸ਼ੌਂਕ ਪੁਗਾਏ, ਫਿਰ ਵੀ ਲੋਕੀ ਗੱਲਾਂ ਕਰਦੇ ਆ ਨਾ। ਤੁਸੀਂ ਬਾਰ-ਬਾਰ ਕਹਿੰਦੇ ਹੋ ਕੱਪੜਿਆਂ ਤੋਂ ਯਾਰ ਕੱਪੜੇ ਮਹਿੰਗੇ ਪਾਉਂਦਾ, ਉਹ ਕੁਛ ਕਰਦਾ, ਤੇ ਹਜੇ ਵੀ ਲੋਕ ਕਰਦੇ ਆ। ਮੈਂ ਦੇਖ ਕੇ ਮਤਲਬ ਘੱਟ ਗਏ ਫਿਰ ਵੀ, ਪਰ ਗੁੱਸਾ ਨਹੀਂ ਚੜ੍ਹਦਾ ਯਾਰ, ਕਰੀ ਵੀ ਜਾਂਦੇ ਕੰਮ ਲੋਕਾਂ ਦੀ, ਫਿਰ ਵੀ ਗੱਲਾਂ ਸੁਣਨੀਆਂ ਪੈਂਦੀਆਂ?
ਨਹੀਂ, ਹੁਣ ਨਹੀਂ ਚੜ੍ਹਦਾ। ਹੁਣ ਜਦੋਂ ਤੁਸੀਂ ਹੌਲੀ ਹੌਲੀ ਚੈਨਲ ਬਣਾਉਂਗੇ, ਹੁਣ ਤੁਸੀਂ ਵੱਡੇ ਵੱਡੇ ਬਣੋਗੇ, ਤੁਹਾਨੂੰ ਮੇਰੀ ਗੱਲਾਂ ਦਾ ਜਵਾਬ ਮਿਲੇਗਾ। ਕਿਉਂਕਿ ਜਦੋਂ ਮੈਂ 17 18 ਸਾਲ ਦਾ ਸੀਗਾ, ਉਦੋਂ ਮੈਂ ਸੋਸ਼ਲ ਮੀਡੀਆ ਦੇ ਗੇੜ ਚੜ੍ਹ ਗਿਆ ਸੀ, ਤੇ ਤੁਸੀਂ ਹੁਣ 19 ਸਾਲ ਦੇ, ਹੁਣ ਤੁਸੀਂ ਵੀ ਸਮਝ ਰਹੇ ਹੋ ਕਿ ਵਿਊਜ਼ ਕਿਵੇਂ ਆਣੇ ਨੇ, ਥੰਬਨੇਲ ਕਿਵੇਂ ਬਣਾਉਣਾ ਹੈ ਤੇ ਕੀ ਪੁੱਛਣਾ ਗੈਸਟ ਕੋਲੋਂ।
ਅੱਛਾ ਭਾਜੀ।
ਤਾਂ ਹੌਲੀ ਹੌਲੀ ਤੁਹਾਨੂੰ ਵੀ ਪਤਾ ਲੱਗ ਜਾਏਗਾ। ਫਿਰ ਫਰਕ ਨਹੀਂ ਪੈਂਦਾ, ਜਿਹੜੇ ਲੋਕ ਬੋਲਦੇ ਨੇ ਬੋਲੀ ਹੋ ਜਾਣੇ ਨੇ, ਇਹਨਾਂ ਨੇ ਹਟਣਾ ਨਹੀਂ। ਤੁਸੀਂ ਲੋਕਾਂ ਦੇ ਹਿਸਾਬ ਨਾਲ ਜਿੱਦਾਂ ਦੇ ਮਰਜ਼ੀ ਬਣ ਜਾਓ, ਹਰ ਬੰਦੇ ਨੂੰ ਸੇਮ ਪਸੰਦ ਕਈ ਵਾਰ ਸਮਝ ਨਹੀਂ ਆਉਂਦੀ ਹੁੰਦੀ। ਤੁਸੀਂ ਜਿਵੇਂ ਦੇ ਮਰਜ਼ੀ ਬਣ ਜਾਓ, ਲੋਕਾਂ ਨੇ ਤਾਂ ਮਾੜੇ ਬੋਲੀ ਹੋ ਜਾਣਾ।
ਭਾਜੀ, ਇੰਨੀ ਫੈਨ ਫੋਲੋਇੰਗ ਹੋ ਗਈ ਨਾ, ਮਿਲੀਅਨਸ ਦੇ ਵਿੱਚ ਲੋਕੀ ਦੇਖਦੇ ਆ। ਮੈਂ ਕਹਿੰਦਾ ਆਮ 2 ਮਿੰਟ ਦੀ ਵੀ ਵੀਡੀਓ ਪੈ ਜੇ ਤੇ ਮਿਲੀਅਨਸ ਵਿਊ ਚੱਲ ਜਾਂਦੇ ਆ। ਫਿਰ ਵੀ ਮੈਂ ਦੇਖਦਾ ਲੋਕ ਅੱਜ ਕੱਲ੍ਹ ਮਤਲਬ ਮਾੜੀ ਜਿਹੀ ਕੋਈ ਗੱਲ ਹੋਵੇ ਸੈਲੀਬ੍ਰਿਟੀ ਸਮਝਣ ਲੱਗ ਪੈਂਦੇ ਆ, ਬਾਊਂਸਰ ਕੋਲ ਆ ਜਾਂਦੇ ਆ। ਤੁਸੀਂ ਉੱਦਾਂ ਹੀ ਬੈਠੇ ਹੋ ਲੋਕਾਂ ਦੇ ਵਿੱਚ ਆਮ, ਕਦੀ ਲੋੜ ਨਹੀਂ ਮਹਿਸੂਸ ਹੋਈ ਕਿ ਯਾਰ ਮੈਂ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਹਾਈ ਕਰਾਂ ਜਾਂ ਮਤਲਬ?
ਨਹੀਂ, ਮੈਨੂੰ ਲੱਗਦਾ ਹੀ ਨਹੀਂ ਬਾਈ, ਕਿਉਂ ਰੱਖਣੇ, ਮਤਲਬ ਕਿਉਂ ਆਪਣੇ ਆਪ ਨੂੰ ਐਡੀ ਵੱਡੀ ਹਸਤੀ ਸਮਝਣਾ ਵੀ ਕਿਉਂ ਹੈ? ਔਰ ਮਾਈਕ 'ਚ ਤਾਂ ਵੈਸੇ ਵੀ ਕੋਈ ਇੱਦਾਂ ਦੀ ਗੱਲਾਂ ਕਿਉਂ ਕਹੇਗਾ ਨਾ, ਹਰ ਬੰਦਾ ਹੀ ਬੜਾ ਗਰਾਊਂਡਡ ਬਣਦਾ ਕੈਮਰੇ ਅੱਗੇ ਆ ਕੇ। ਪਰ ਮੈਨੂੰ ਲੱਗਦਾ ਨਹੀਂ, ਠੀਕ ਆ, ਮੈਂ ਖੁਸ਼ ਆ, ਮੈਨੂੰ ਇੱਦਾਂ ਹੀ ਠੀਕ ਲੱਗਦਾ। ਆਮ ਤੁਹਾਡੇ ਮੇਰੇ ਵਰਗਾ ਆਮ ਹੀ ਆ ਮੈਂ, ਖਾਸ ਤਾਂ ਲੋਕਾਂ ਨੇ ਬਣਾਇਆ।
ਤਾਂ ਜਿਨ੍ਹਾਂ ਨੇ ਖਾਸ ਬਣਾਇਆ ਤੇ ਉਹਨਾਂ ਦੇ ਮੂਹਰੇ ਵੀ ਮੈਂ ਘੈਂਟ ਬਣ ਬਣ ਫਿਰਾਂ। ਹੁਣ ਮੇਰੇ ਵਿਊਜ਼, ਮੇਰੇ ਲਾਈਕਸ, ਮੇਰੇ ਕਮੈਂਟਸ ਕੀ ਨੇ? ਤੁਹਾਡੇ ਵਰਗੇ ਭਰਾ ਹੀ ਨੇ। ਹੁਣ ਜੇ ਮੈਂ ਤੁਹਾਡੇ ਮੂਹਰੇ ਹੀ ਇੱਥੇ ਆਕੜਾਂ ਮਾਰਾਂ ਕਿ ਇਹਨੂੰ ਦੂਰ ਭੇਜੋ, ਮੇਰੇ ਤੋਂ ਚਾਰ ਸਿਕਿਉਰਿਟੀ ਮਿਲੇਗੀ, ਫਿਰ ਲਾਈਕ ਫਾਲੋਅਰ ਘਟਦੇ ਮਿੰਟ ਲੱਗਦਾ ਹੁੰਦਾ ਫਿਰ।
ਭਾਜੀ, ਇੱਕ ਤੁਸੀਂ ਗੱਲ ਕੀਤੀ ਸੀ ਆਯੁਸ਼ਮਾਨ ਕਾਰਡ ਨੂੰ ਲੈ ਕੇ, ਜਿਵੇਂ ਹੁਣ ਗੌਰਮੈਂਟ ਵੀ ਨਵੀਂ ਬਣ ਚੁੱਕੀ ਹੈ, ਜਿਵੇਂ ਤੁਸੀਂ ਕਿਹਾ ਸੀ ਸਕੈਮ ਚੱਲ ਰਿਹਾ ਕੋਈ, ਉਹਦੇ ਰਿਲੇਟਡ ਕੋਈ ਸਲਾਹ ਤੁਸੀਂ ਦੇਣਾ ਚਾਹੋ ਜਾਂ ਹੈਲਥ ਨੂੰ ਲੈ ਕੇ ਕੋਈ ਨਾ ਕੋਈ ਸਲਾਹ ਦੇਣਾ ਚਾਹੋਗੇ ਵੀ ਰੋਜ਼ ਹਜ਼ਾਰਾਂ ਮਰੀਜ਼ਾਂ ਨੂੰ ਤੁਸੀਂ ਮਿਲਦੇ ਹੋ ਤੇ ਕੋਈ ਜਿਹੜੀ ਸਲਾਹ ਤੁਸੀਂ ਗੌਰਮੈਂਟ ਨੂੰ ਦੇਣਾ ਚਾਹੋ?
ਯਾਰ ਆਹ ਮੁੰਡਾ 19 ਸਾਲ ਦਾ ਤੇ ਦੇਖੋ ਪੱਤਰਕਾਰੀ ਕਰ ਰਿਹਾ, ਨਾਲ ਦੇ ਮੁੰਡੇ ਵੀ ਇਹਦੇ ਬਰਾਬਰ ਦੇ ਨੇ ਯਾਰ। ਕਦੋਂ ਤੋਂ ਕਰ ਰਹੇ ਹੋ ਤੁਸੀਂ ਪੱਤਰਕਾਰੀ?
ਭਾਜੀ, ਮੈਂ ਵੈਸੇ ਤੇ ਐਕਚੁਅਲ ਦੇ ਵਿੱਚ ਨਾ ਪਹਿਲਾਂ ਮਤਲਬ ਸਟੱਡੀ ਕਰ ਰਿਹਾ ਵਾਂ ਅੰਮ੍ਰਿਤਸਰ ਦੇ ਨਾਲ ਨਾਲ, ਫਾਦਰ ਮੇਰੇ ਜਰਨਲਿਸਟ ਨੇ।
ਅੰਮ੍ਰਿਤਸਰ ਤੋਂ ਸਪੈਸ਼ਲ ਆਏ ਹੋ?
ਹਾਂਜੀ।
ਵਾਹ ਯਾਰ ਵਾਹ।
ਤੇ ਨਾਲ ਨਾਲ ਫਿਰ ਮੈਂ ਕਿਹਾ ਚਲੋ ਅੱਜ ਲੁਧਿਆਣੇ ਵਿੱਚ ਤੁਹਾਨੂੰ ਮਿਲ ਕੇ ਜਾਈਏ।
ਓਏ ਯਾਰ, ਵੈਰੀ ਗੁੱਡ ਯਾਰ, ਮਤਲਬ ਹੀਰਾ ਬੰਦਾ ਯਾਰ, ਸ਼ਾਬਾਸ਼ ਇਹਦੇ ਦੋਸਤਾਂ ਨੂੰ ਵੀ ਸ਼ਾਬਾਸ਼। ਤੇ ਮੇਰੇ ਸਵਾਲ ਦਾ ਜਵਾਬ ਕਿ ਸਰਕਾਰਾਂ ਬਣਦੀਆਂ, ਗਿਰਦੀਆਂ, ਚਲਦੀਆਂ ਰਹਿੰਦੀਆਂ, ਪਰ ਸਰਕਾਰ ਨੂੰ ਲੋਕਾਂ ਪ੍ਰਤੀ ਸੋਚਣਾ ਚਾਹੀਦਾ। ਤਾਂ ਜਿਹੜੀ ਆਯੁਸ਼ਮਾਨ ਕਾਰਡ ਸਕੀਮ ਹੈ, ਸਕੈਮ ਉਹਦੇ 'ਚ ਕੀ ਚੱਲ ਰਿਹਾ? ਇੱਕ ਤਾਂ ਉਹ ਪੰਜਾਬ ਦੇ ਵਿੱਚ ਚੱਲਣਾ ਬੰਦ ਹੋ ਗਿਆ ਪ੍ਰਾਈਵੇਟ ਹਸਪੀਟਲ ਦੇ ਵਿੱਚ, ਸਰਕਾਰੀ ਚੱਲਦਾ ਸਿਰਫ। ਪ੍ਰਾਈਵੇਟ ਜਿਹਦੇ 'ਚ ਚੱਲਦਾ ਸੀਗਾ, ਉਹ ਕੀ ਕਰਦੇ ਸੀਗੇ, ਆਯੁਸ਼ਮਾਨ ਕਾਰਡ 'ਚੋਂ ਵੀ ਪੈਸੇ ਕੱਟ ਲੈਂਦੇ ਸੀਗੇ ਤੇ ਮਰੀਜ਼ ਕੋਲ ਵੀ ਪੈਸੇ ਲੈ ਲੈਂਦੇ ਸੀਗੇ। ਪਰ ਉਹ ਸਕੈਮ ਹੁਣ ਵੀ ਚੱਲ ਰਿਹਾ। ਮੈਨੂੰ ਕੱਲ੍ਹ ਵੀ ਕੋਈ ਮੈਸੇਜ, ਪਤਾ ਨਹੀਂ ਕਮੈਂਟ ਫੇਸਬੁੱਕ ਤੇ ਆਇਆ ਸੀਗਾ ਕਿ ਡਾਕਟਰ ਨੇ ਸਾਡੇ ਕੋਲ ਵੀ 15,000 ਮੰਗ ਲਏ ਤੇ ਕਾਰਡ 'ਚੋਂ ਵੀ ਕੱਟ ਲਏ। ਹੁਣ ਇਸ ਚੀਜ਼ਾਂ ਤੇ ਨਕੇਲ ਤਾਂ ਜਾਂ ਮੀਡੀਆ ਕੱਸ ਸਕਦਾ ਜਾਂ ਪੁਲਿਸ ਪ੍ਰਸ਼ਾਸਨ।
ਤੇ ਭਾਜੀ, ਜਿਹੜੇ ਤੁਹਾਡੀ NGO ਦੇ ਕੋਲ ਹੈਲਪਲਾਈਨ ਦਾ ਤਰੀਕਾ ਕੀ ਹੈ? ਕਿਉਂਕਿ ਜ਼ਰੂਰ ਇੱਥੇ ਲੋਕ ਆਉਂਦੇ ਆ, ਲੇਕਿਨ ਤੁਸੀਂ ਕਾਲ ਆਪਣੇ ਨੰਬਰ ਵੀ ਦਿੰਦੇ ਹੋ, ਤੇ ਜਿਹੜਾ ਤਰੀਕਾ ਕੀ ਹੈ ਜਿਹੜਾ ਹੈਲਪ ਲਵਾਉਣ ਦਾ?
ਸਾਡੇ ਕੋਲ ਨਾ ਭਾਜੀ, ਮਤਲਬ ਇਹ ਜਿੱਥੇ ਤੱਕ ਵੀ ਵੀਡੀਓ ਪਹੁੰਚ ਰਹੀ ਹੈ ਪੰਜਾਬ ਚੋਂ ਜਾਂ ਪੰਜਾਬ ਤੋਂ ਬਾਹਰ, ਗੋਰਿਆਂ 'ਚ ਵੀ ਜੇ ਕਿਸੇ ਨੂੰ ਮਦਦ ਚਾਹੀਦੀ ਹੋਵੇ ਤਾਂ ਉਹ ਵੀ ਇੱਥੇ ਆ ਸਕਦਾ। ਸਾਡੇ ਇੱਥੇ ਕੀ ਹੈ, ਇਸ ਲੋਕੇਸ਼ਨ ਤੇ ਆਉਣਾ ਪੈਂਦਾ। ਉਹਦੇ ਲਈ ਰੀਜ਼ਨ ਇਹ ਹੈ ਕਿਉਂਕਿ ਫੋਨ ਤੇ ਪਤਾ ਨਹੀਂ ਲੱਗਦਾ ਕਿਹੜੇ ਮਰੀਜ਼ ਨੂੰ ਕਿੰਨੀ ਲੋੜ ਹੈ, ਸੱਚ ਬੋਲ ਰਿਹਾ, ਝੂਠ ਬੋਲ ਰਿਹਾ। ਫਿਜ਼ੀਕਲ ਅਪੀਅਰੈਂਸ ਬਹੁਤ ਜ਼ਰੂਰੀ ਹੈ। ਜਦੋਂ ਤੱਕ ਆਪਾਂ ਇੱਕ ਦੂਜੇ ਨੂੰ ਮਿਲਾਂਗੇ ਨਹੀਂ, ਉਦੋਂ ਤੱਕ ਆਪਾਂ ਜੱਜ ਕਰਦੇ ਫਿਰਾਂਗੇ। ਹੋ ਸਕਦਾ ਤੁਸੀਂ ਮੈਨੂੰ ਵੀ ਜੱਜ ਕਰਦੇ ਹੋਵੋਗੇ ਮੈਨੂੰ ਮਿਲਣ ਤੋਂ ਪਹਿਲਾਂ, ਕਿਉਂਕਿ ਸੋਸ਼ਲ ਮੀਡੀਆ ਤੇ ਫੋਨ ਰਾਹੀਂ ਨਹੀਂ ਪਤਾ ਲੱਗ ਸਕਦਾ ਕਿ ਕੌਣ ਕੀ ਹੈ। ਤਾਂ ਮਿਲਣਾ ਤਾਂ ਬਹੁਤ ਜ਼ਰੂਰੀ ਹੈ। ਤਾਂ ਇੱਥੇ ਮਿਲ ਕੇ, ਬਹਿ ਕੇ ਇਨਕੁਆਇਰੀ ਕਰਦੇ ਹਾਂ ਅਸੀਂ ਕਿ ਭਈ ਕਿਹਨੂੰ ਲੋੜ ਹੈ, ਕਿਹਨੂੰ ਨਹੀਂ ਲੋੜ, ਕਿਹਨੂੰ ਕਿੰਨੀ ਲੋੜ ਹੈ, ਫਿਰ ਉਹਦੀ ਹੈਲਪ ਹੁੰਦੀ ਹੈ। ਤਾਂ ਇਹ ਲੋਕੇਸ਼ਨ ਹੈ ਮਾਡਲ ਟਾਊਨ ਲੁਧਿਆਣੇ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਲੁਧਿਆਣੇ ਦਾ ਸਭ ਤੋਂ ਪੌਸ਼ ਇਲਾਕਾ ਹੈ। ਨਾਲ ਮੇਰੇ ਰਾਈਟ ਸਾਈਡ ਵੱਡਾ ਕ੍ਰਿਸ਼ਨਾ ਮੰਦਿਰ ਹੈ। ਫੋਨ ਨੰਬਰ ਸਾਡੇ ਆ ਬੋਰਡ ਦੇ ਉੱਪਰ ਲੱਗੇ ਹੋਏ ਨੇ, 9688000074। ਤੇ ਲੁਧਿਆਣੇ ਦੇ ਸਾਰੇ ਮਰੀਜ਼ ਅਸੀਂ ਇੱਕ ਜਗ੍ਹਾ ਇਕੱਠੇ ਕਰ ਲੈਂਦੇ ਹਾਂ ਕਿ ਜੇ ਜਿਹਨੂੰ ਹੈਲਪ ਦੀ ਲੋੜ ਆ ਉੱਥੇ ਆ ਜਾਓ, ਤੇ ਉਹ ਆ ਜਾਂਦੇ ਨੇ, ਫਿਰ ਹੈਲਪ ਹੋ ਜਾਂਦੀ ਹੈ।
ਭਾਜੀ, ਸਪੋਰਟ ਕਿੱਦਾਂ ਦੀ ਹੈ? ਕਿਉਂਕਿ ਰੋਜ਼ ਇੰਨੇ ਪੇਸ਼ੈਂਟ ਆਉਂਦੇ, ਲੱਖਾਂ ਦੇ ਖਰਚੇ ਹੋਣੇ ਇਹਨਾਂ ਦੇ, ਤੇ ਰੋਜ਼-ਰੋਜ਼ ਜੇਬੋਂ ਤੇ ਲਾਉਣਾ ਵੀ ਬੜਾ ਔਖਾ, ਲੇਕਿਨ ਰੋਜ਼ ਡੋਨਰ ਇੰਨੇ ਆਉਂਦੇ ਨੇ ਕਿ ਸੇਵਾ ਲਵਾਈ ਜਾ ਸਕੇ ਇੰਨੀ।
ਮੈਨੂੰ ਇਸ ਟਾਈਮ ਤਾਂ ਵੈਸੇ ਤੁਹਾਡੇ ਆਏ ਦੀ ਬੜੀ ਖੁਸ਼ੀ ਹੋ ਰਹੀ ਹੈ। 19 ਸਾਲ ਦਾ ਨੌਜਵਾਨ ਜਿਹੜਾ ਮੇਰੇ INTERVIEW ਲੈ ਰਿਹਾ, ਮੈਨੂੰ ਇਸ ਟਾਈਮ ਤਾਂ ਮੈਂ ਇਸ ਦੁਨੀਆ 'ਚ ਹੀ ਘੁੰਮ ਰਿਹਾ ਕਿ ਯਾਰ 19-20 ਸਾਲ ਦੇ ਮੁੰਡੇ ਕਿੱਥੇ ਆਪਣੇ ਘਰਦਿਆਂ ਕੋਲ ਖਰਚੇ ਮੰਗ ਮੰਗ ਕੇ ਟਾਈਮ ਟਪਾਉਂਦੇ ਨੇ, ਗਾਲਾਂ ਕੱਢਦੇ ਨੇ ਸਰਕਾਰਾਂ ਨੂੰ। ਪਰ ਤੁਸੀਂ ਦੇਖੋ ਕਿੰਨਾ ਵਧੀਆ, ਨਾਲੇ ਕਿੰਨੀ ਵਧੀਆ ਪੱਤਰਕਾਰੀ ਕਰ ਰਹੇ ਹੋ। ਮੈਂ ਤਾਂ ਮਤਲਬ ਵੱਡੀ ਵੱਡੀ ਉਮਰਾਂ ਵਾਲੇ ਦੇਖੇ ਨੇ ਜਿਹੜੇ ਤੁਹਾਡੇ ਵਾਂਗੂ ਸਵਾਲ ਜਵਾਬ ਨਹੀਂ ਕਰ ਸਕਦੇ ਇੰਨੇ ਮਤਲਬ ਸਟ੍ਰੇਟ ਫਾਰਵਰਡ।
ਤੇ ਤੁਸੀਂ ਫਿਰ ਵੀ ਕਰ ਰਹੇ ਹੋ ਤੇ ਵਧੀਆ ਸਿਸਟਮ ਯਾਰ। ਤੁਸੀਂ ਗੱਲ ਦੇਖੋ, ਜੇ ਇਹਨਾਂ ਦੇ ਹੰਝੂ ਜਾਂ ਇਹਨਾਂ ਦਾ ਦੁੱਖ ਮੈਨੂੰ ਨਜ਼ਰ ਆ ਰਿਹਾ, ਉਸ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਨੂੰ ਨਜ਼ਰ ਆ ਰਿਹਾ। ਤਾਂ ਜਦੋਂ ਵੀ ਕੋਈ ਮਰੀਜ਼ ਮੇਰੇ ਕੋਲ ਆਉਂਦਾ, ਸਪੋਜ਼ ਮੈਨੂੰ ਲੱਗਦਾ ਕਿ ਉਹਦੀ ਹੈਲਪ ਹੋਣੀ ਚਾਹੀਦੀ ਹੈ, ਤਾਂ ਮੈਂ ਮਹਾਰਾਜ ਅੱਗੇ ਅਰਦਾਸ ਕਰ ਦਿੰਦਾ ਕਿ ਰੱਬਾ, ਜੇ ਇਹ ਸੱਚਾ ਹੈ ਤਾਂ ਡੋਨਰ ਭੇਜ ਦੀਂ। ਤਾਂ ਰੋਜ਼ ਤਕਰੀਬਨ ਤਕਰੀਬਨ ਲੋਕ ਵੀ ਹੈਲਪ ਕਰਨ ਵਾਲੇ ਆ ਹੀ ਜਾਂਦੇ ਨੇ, ਡੋਨੇਸ਼ਨ ਕਰਨ ਵੀ, ਡੋਨਰ ਵੀ ਰੋਜ਼ ਆ ਹੀ ਰਹੇ ਨੇ।
ਭਾਜੀ, ਛੋਟੇ ਛੋਟੇ ਬੱਚੇ ਆਉਂਦੇ ਆ ਨਾ, ਬਰਥਡੇ ਸੈਲੀਬ੍ਰੇਟ ਕਰਨ ਆਉਂਦੇ ਆ, ਮੈਂ ਦੇਖਿਆ ਛੋਟੇ ਛੋਟੇ ਬੱਚੇ ਵਿੱਚੋਂ ਬਾਹਰ ਵੀ ਨਿਕਲਦੇ, ਸ਼ੂਗਰ ਤੁਸੀਂ ਦੱਸੀ ਉਸ ਬੱਚੇ ਨੂੰ ਹੈ, ਤੇ ਕਈ ਵਾਰ ਦੇਖਣ ਨੂੰ ਮਿਲਦਾ ਵਾ ਕਿ ਦੂਰੋਂ ਵੀ ਨੇੜਿਓਂ ਲੋਕ ਆਉਂਦੇ ਆ ਹੈਲਪ ਕਰਾਉਣ, ਤੇ ਇੱਦਾਂ ਬੱਚੇ ਜਿਹੜੇ ਨੇ ਇਹਨਾਂ ਦਾ ਜਿਹੜਾ ਇਲਾਜ ਹੈ ਉਹ ਜਿਹੜਾ ਮਤਲਬ ਚੱਕਣਾ ਇਹਨਾਂ ਦੇ ਪੇਰੈਂਟਸ ਲਈ ਔਖਾ ਹੋ ਜਾਂਦਾ ਵਾ, ਲੇਕਿਨ ਜਿਹੜੇ ਡੋਨਰ ਆ ਉਹ ਇਹਨਾਂ ਲੱਖਾਂ ਦਾ ਇਲਾਜ ਇੱਕ ਡੋਨਰ ਦਿੰਦਾ ਜਾਂ ਮਤਲਬ ਰਿਲੇਟਡ ਰਹਿੰਦਾ ਸਾਰਾ?
ਡੋਨਰ ਕੀ ਹੁੰਦਾ ਹੈ, ਸਪੋਜ਼ ਇੱਥੇ ਡੋਨੇਸ਼ਨ ਕਰਨ ਲਈ ਕਈ ਵਾਰ ਰਿਕਸ਼ੇ ਵਾਲਾ ਵੀ ਆਉਂਦਾ, ਕੋਈ ਟੌਪ ਬਿਜ਼ਨਸਮੈਨ ਵੀ ਆਉਂਦਾ, ਤਾਂ ਇਹ ਸੇਵਾ ਦੇ ਹਿਸਾਬ ਦੇ ਉੱਤੇ ਹੈ। ਜਿੱਦਾਂ ਹੁਣ ਇੱਥੇ 10 ਰੁਪਏ ਵੀ ਸੇਵਾ ਕਰਨ ਆਉਂਦਾ ਕੋਈ, ਪਰ ਕਿਸੇ ਨੂੰ ਟੈਸਟ ਵਾਸਤੇ 500 ਰੁਪਏ ਦੀ ਲੋੜ ਹੈ, ਤਾਂ ਅਸੀਂ ਉਹ 10 ਉਹਨੂੰ ਦਵਾ ਕੇ ਬਾਕੀ 490 ਉਹ ਹੋਰ ਡੋਨਰ ਕੋਲ ਦਵਾ ਦਈਦੇ। ਮਤਲਬ ਕਈ ਵਾਰ ਇੱਕ ਡੋਨਰ 10 ਮਰੀਜ਼ਾਂ ਦੀ ਵੀ ਹੈਲਪ ਕਰ ਜਾਂਦਾ ਤੇ ਕਈ ਵਾਰ 10 ਡੋਨਰ ਟੋਟਲ ਕਰਕੇ ਇੱਕ ਮਰੀਜ਼ ਦੀ ਵੀ ਹੈਲਪ ਕਰ ਦਿੰਦੇ ਨੇ, ਤਾਂ ਇਦਾਂ ਅਸੀਂ ਹੈਲਪ ਕਰਦੇ ਹਾਂ।
ਸੋ ਭਾਜੀ, thank you so much ਤੁਹਾਡਾ ਸਭ ਤੋਂ ਪਹਿਲਾਂ।
ਯਾਰ, ਤੁਹਾਨੂੰ ਮੈਂ ਖੁਸ਼ੀ ਬੜੀ ਹੋ ਰਹੀ ਹੈ, ਮੇਰਾ ਮੁੰਡਾ ਮਿਹਨਤ ਕਰ ਰਿਹਾ, ਇਹਦੀ ਸਪੋਰਟ ਕਰੋ। ਜਿੰਨੇ ਇਹਨੂੰ ਲਾਈਕ ਕਰ ਸਕਦੇ ਹੋ, ਫੋਲੋ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਮੈਨੂੰ ਲਾਈਕ ਕਰੋ ਨਾ ਕਰੋ, ਪਰ ਇਸ ਮੁੰਡੇ ਨੂੰ ਜ਼ਰੂਰ ਕਰੋ। ਨੌਜਵਾਨ ਹੈ, ਮਿਹਨਤ ਕਰ ਰਿਹਾ ਆਪਣੇ ਕਿਰਤ ਨੂੰ ਲੈ ਕੇ, ਔਰ ਸਪੈਸ਼ਲ ਅੰਮ੍ਰਿਤਸਰੋਂ ਇੱਥੇ INTERVIEW ਲੈਣ ਆਇਆ ਮੇਰੀ। ਜਿੰਨਾ ਹੋ ਸਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਕਦੀ ਕਿਸੇ INTERVIEW 'ਚ ਇੰਨੇ ਨਹੀਂ ਹੱਥ ਜੋੜੇ, ਨਾ ਮੈਂ ਕਦੀ ਜੋੜਾਂ, ਕਿਉਂਕਿ ਮੈਂ ਲਾਈਕ ਕਮੈਂਟ ਲਈ ਨਹੀਂ ਕਹਿੰਦਾ, ਮੈਂ ਕਹਿੰਦਾ ਇਹਦੀ ਮਿਹਨਤ ਨੂੰ ਸਲਾਮ ਹੈ। 19 ਸਾਲ ਦੀ ਉਮਰ ਨਾਲ, ਤੁਹਾਡੀ ਉਮਰ ਕਿੰਨੀ ਹੈ? 17। ਤੁਹਾਡੀ? ਆ ਲੈ, 18, 17, 19 ਸਾਲ ਦੀ ਉਮਰ, ਚੈਨਲ ਖੋਲੀ ਫਿਰਦੇ ਨੇ, ਇਹਨਾਂ ਨੂੰ ਸਪੋਰਟ ਕਰੋ। Thank you.
Thank you so much ਭਾਜੀ, thank you so much. So ਇਹ ਸਨ ਸਾਡੇ ਨਾਲ ਅਨਮੋਲ ਕਵਾਤਰਾ, ਜਿਨ੍ਹਾਂ ਨੇ ਹਮੇਸ਼ਾ ਹੀ ਆਪਣੀ ਛੋਟੀ ਏਜ ਤੋਂ ਲੈ ਕੇ ਮਤਲਬ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਆ। ਹਮੇਸ਼ਾ ਹੀ ਆਪਣੀਆਂ ਗੱਲਾਂ ਨਾਲ, ਆਪਣੇ ਕੰਮਾਂ ਦੇ ਨਾਲ, ਜੇ ਗੱਲ ਕਰੀਏ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਰੋਜ਼ ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਆਉਂਦੇ ਨੇ। ਮੈਂ ਜ਼ਰੂਰ ਕਹੂੰਗਾ ਪਿੱਛੇ ਦੇ ਜਿਹੜੇ ਸੀਨ ਦਿਖਾਏ ਜਾਣ ਕਿਸ ਤਰੀਕੇ ਨਾਲ ਇੱਥੇ ਜਿਹੜੇ ਪੇਸ਼ੈਂਟ ਹਮੇਸ਼ਾ ਆਉਂਦੇ ਨੇ। ਤੇ ਜੇਕਰ ਗੱਲ ਕਰੀਏ ਦੂਜੇ ਪਾਸੇ ਇਹਨਾਂ ਪੇਸ਼ੈਂਟ ਨੂੰ ਲੰਗਰ ਛਕਾਉਣ ਲਈ ਇੱਥੇ ਜ਼ਰੂਰ ਸਾਡੇ ਬਾਬਾ ਜੀ ਵੀ ਮੌਜੂਦ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਬਾਈ ਜੀ।
ਬਾਬਾ ਜੀ, ਲੋਕਾਂ ਕੋਲ ਸਮੇਂ ਨਹੀਂ ਹੈਗਾ ਆਪਣੇ ਲਈ ਸਮਾਂ ਕੱਢਣਾ ਔਖਾ ਹੋ ਜਾਂਦਾ, ਦੂਸਰਿਆਂ ਲਈ ਸਮਾਂ ਕੱਢਣਾ ਬੜੀ ਦੂਰ ਦੀ ਗੱਲ ਆ।
ਜੀ। ਜੀ।
ਤੁਸੀਂ ਵੀ ਮੈਂ ਰੋਜ਼ ਦੇਖਦਾ ਵਾਂ ਇੱਥੇ ਆਪਣੀ ਵੈਨ ਲੈ ਕੇ ਆਉਂਦੇ ਹੋ, ਸੰਗਤਾਂ ਨੂੰ ਲੰਗਰ ਛਕਾਉਂਦੇ ਹੋ।
ਜੀ।
ਅਨਮੋਲ ਭਾਜੀ ਵੀ ਰੋਜ਼ ਬਹਿੰਦੇ ਸੇਵਾ ਕਰਨ ਲਈ।
ਜੀ।
ਤੁਹਾਡੀ ਵੀ ਉਮਰ ਕੋਈ ਬਹੁਤ ਜ਼ਿਆਦਾ ਨਹੀਂ ਹੈ, ਉਹਨਾਂ ਦੀ ਵੀ ਜ਼ਿਆਦਾ ਨਹੀਂ ਹੈ।
ਜੀ।
ਇੰਨਾ ਕੁਛ ਕਿੱਥੋਂ ਮਤਲਬ ਮੋਟੀਵੇਸ਼ਨ ਆਉਂਦੀ ਇਹਨਾਂ ਕੁਛ ਕਰਨ ਦੀ?
ਦੇਖੋ, ਮੋਟੀਵੇਸ਼ਨ ਤਾਂ ਆਪਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਤੋਂ ਹੀ ਆ। ਰਹੀ ਗੱਲ ਆਪਣੇ ਲਈ ਨਾ ਜਿਉਣਾ, ਉਹ ਤਾਂ ਆਪਾਂ ਆਪਣੇ ਗੁਰੂ ਸਾਹਿਬਾਨਾਂ ਤੋਂ ਹੀ ਸਿੱਖ ਲਿਆ ਸੀ, ਜਿਨ੍ਹਾਂ ਨੇ ਇਸ ਦੇਸ਼ ਲਈ, ਇਸ ਹਿੰਦ ਕੌਮ ਲਈ ਆਪਣਾ ਸਰਬੰਸ ਹੀ ਵਾਰਤਾ, ਆਪਣੇ ਚਾਰੇ ਸਾਹਿਬਜ਼ਾਦੇ ਹੀ ਵਾਰਤੇ, ਆਪਣੀ ਮਾਂ ਹੀ ਵਾਰਤੀ, ਆਪਣਾ ਪਿਓ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਵਾਰਤਾ। ਅੱਜ ਵੀ ਦਿੱਲੀ ਦੇ ਚਾਂਦਨੀ ਚੌਕ ਵਿੱਚ ਗੁਰੂ ਸਾਹਿਬ ਦਾ ਸੀਸ ਪਿਆ, ਤਾਂ ਜੋ ਸਮੁੱਚੀ ਹਿੰਦ ਕੌਮ ਸੁਖੀ ਵਸੇ। ਸੋ ਅਸੀਂ ਤਾਂ ਵਾਰਸ ਹੀ ਉਹਨਾਂ ਦੇ ਆ। ਸਾਡਾ ਤਾਂ ਕਹਿੰਦੇ ਜਿਉਣਾ ਤੇ ਮਰਨਾ ਇਹ ਮਨੁੱਖਤਾ ਲਈ ਹੋਈ ਆ। ਜਿਹੜੀ ਇਹ ਮਿਸ਼ਨ ਆ ਜੀ ਸਾਡਾ, ਜਿਹੜਾ ਏਕਤਾ ਮਿਸ਼ਨ, ਇਹ ਪਿਛਲੇ 13 ਸਾਲਾਂ ਤੋਂ ਚੱਲ ਰਿਹਾ ਤੇ ਆਪਣਾ ਮਿਸ਼ਨ ਇਹ ਸੀਗਾ ਵੀ ਜਿੰਨੇ ਵੀ ਆਪਣੇ ਇਲਾਕਿਆਂ 'ਚ ਹੌਸਪੀਟਲ ਨੇ, ਜਿਵੇਂ ਹੁਣ ਇੱਥੇ ਵੀ ਪੇਸ਼ੈਂਟ ਹੈਲਪ ਲੈਣ ਲਈ ਆਉਂਦੇ ਨੇ, ਜਿਵੇਂ ਸਰਕਾਰੀ ਹੌਸਪੀਟਲ ਨੇ, ਉੱਥੇ ਤੁਸੀਂ ਜਾ ਕੇ ਵੇਖੋ, ਜੇ ਕਿਸੇ ਨੇ ਸੱਚੀ ਦਾਨ ਕਰਨਾ ਹੋਵੇ, ਸਿਵਲ ਹਸਪਤਾਲ ਗੇੜਾ ਕੱਢ ਆਓ। ਜਿਹਦੀ ਜੇਬ 'ਚ 10 ਰੁਪਏ ਵੀ ਇਲਾਜ ਕਰਾਉਣ ਨੂੰ ਨਹੀਂ ਰਹਿੰਦੇ, ਉਹ ਉੱਥੇ ਐਡਮਿਟ ਹੁੰਦਾ। ਜਦੋਂ ਅਸੀਂ ਕਵਰ ਕਰਨੀਆਂ ਸ਼ੁਰੂ ਕੀਤੀਆਂ ਇਹੋ ਜਿਹੀਆਂ ਜਗ੍ਹਾਵਾਂ, ਤਾਂ ਮਹਾਰਾਜ ਨੇ ਸੇਵਾ ਬਖਸ਼ੀ ਆਪਾਂ ਨੂੰ, ਜਿਹਦੇ ਵਿੱਚ ਆਪਣੀਆਂ 3 ਗੱਡੀਆਂ ਪਿੰਡ ਰੂਮੀ ਦੀ ਧਰਤੀ ਤੋਂ ਰੋਜ਼ ਨਿਕਲਦੀਆਂ। ਹਰ ਰੋਜ਼ ਆਪਾਂ ਮੋਗਾ, ਜਗਰਾਉਂ, ਲੁਧਿਆਣਾ ਦੇ 50 ਤੋਂ ਵੱਧ ਹੌਸਪੀਟਲ ਅਤੇ ਉਹ ਪਰਿਵਾਰਾਂ ਨੂੰ ਕਵਰ ਕਰਦੇ ਆ ਜੀ, ਜਿਨ੍ਹਾਂ ਦੇ ਘਰਾਂ ਵਿੱਚ ਇੱਕ ਟਾਈਮ ਦਾ ਵੀ ਚੁੱਲ੍ਹਾ ਨਹੀਂ ਤਪਦਾ ਜੀ।
ਬਾਬਾ ਜੀ, ਸੰਗਤਾਂ ਦਾ ਯੋਗਦਾਨ ਕਿਸ ਤਰ੍ਹਾਂ ਦਾ ਰਹਿੰਦਾ? ਕਿਉਂਕਿ ਇੰਨਾ ਵੱਡਾ ਜਿਹੜਾ ਕੰਮ ਕਰਨਾ ਇਹ ਬੜਾ ਮੁਸ਼ਕਲ ਹੁੰਦਾ, ਸੰਗਤਾਂ ਦਾ ਕਿਸ ਤਰੀਕੇ ਦਾ ਯੋਗਦਾਨ ਰਹਿੰਦਾ?
ਇਹ ਸਾਰਾ ਹੈ ਹੀ ਸੰਗਤਾਂ ਦਾ ਜੀ। ਜੇ ਅਸਲ ਵਿੱਚ ਦੇਖੀਏ ਹੈ ਹੀ ਸੰਗਤਾਂ ਦਾ ਹੀ ਕਾਰਜ ਆ, ਸੰਗਤਾਂ ਵਿੱਚੋਂ ਹੀ ਆਉਂਦਾ ਤੇ ਸੰਗਤਾਂ ਵਿੱਚ ਹੀ ਵਰਤ ਜਾਂਦਾ। ਆਪਾਂ ਨੂੰ ਤਾਂ ਸਤਿਗੁਰ ਨੇ ਚੁਣ ਕੇ ਤੋਰਤਾ ਇੱਧਰ ਨੂੰ ਵੀ ਤੁਸੀਂ ਤੁਰੋ। ਇਹ ਸੇਵਾ ਦੇ ਵਿੱਚ ਸਾਰਿਆਂ ਦੇ ਸਹਿਯੋਗ ਆ। ਜਿਵੇਂ ਏਕਤਾ ਮਿਸ਼ਨ ਦੇ ਵਿੱਚ ਸਭਨਾ ਜੀਆਂ ਕਾ ਇੱਕ ਦਾਤਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਡੀ ਨਿਗਾਹ 'ਚ ਸਾਰੇ ਇੱਕ ਹੀ ਨੇ। ਅਸੀਂ ਕਦੇ ਆਪਣੀ ਨਿਗਾਹ 'ਚ ਕਿਸੇ ਨੂੰ ਵੱਖਰਾ ਕਰਕੇ ਨਹੀਂ ਵੇਖਿਆ। ਜਦੋਂ ਕੋਈ ਲੰਗਰ ਵਰਤਦਾ, ਕਦੇ ਐਂ ਕਹਿ ਕੇ ਨਹੀਂ ਦੇਖਿਆ ਵੀ ਇਹ ਹਿੰਦੂ ਆ, ਇਹ ਸਿੱਖ ਆ, ਇਹ ਮੁਸਲਮਾਨ ਆ। ਕਿਉਂ ਕਰਕੇ ਬਾਬੇ ਨਾਨਕ ਦਾ ਚਲਾਇਆ ਲੰਗਰ ਆ ਤੇ ਸੰਗਤਾਂ ਇਹਦੇ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕੇ ਜਿਹਦੀ ਜਿੰਨੀ ਸਮਰੱਥਾ ਉਹ ਆਪਣਾ ਸੇਵਾ ਪਹੁੰਚਾਉਂਦਾ। ਕੋਈ ਰਾਸ਼ਨ ਦੀ ਸੇਵਾ ਕਰਦਾ, ਕੋਈ ਆ ਕੇ ਤਨ ਦੀ ਸੇਵਾ ਕਰਦਾ। ਗਰਮੀ ਵਿੱਚ ਬਈ ਜੀ ਅੱਗ ਹੁੰਦੀ ਆ ਥੱਲੇ, ਤੇ ਜਿੱਥੇ ਅੱਗ ਮੱਚਦੀ ਹੋਵੇ, ਜਿਵੇਂ ਕੱਲ੍ਹ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਹਜੇ ਅਸੀਂ ਕੱਲ੍ਹ ਹੀ ਗੱਲ ਕਰ ਰਹੇ ਸੀ, ਮੈਂ ਕਿਹਾ ਕੰਗਨਾ ਰਣੌਤ ਵਰਗੇ ਮੁੱਦੇ ਤਾਂ ਆਪਣੇ ਦੇਸ਼ 'ਚ ਬਹੁਤ ਉਠਾਏ ਜਾਂਦੇ ਆ, ਪਰ ਆਪਣੇ ਦੇਸ਼ 'ਚ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਮੁੱਦਾ ਨਹੀਂ ਉਠਾਇਆ ਜਾਂਦਾ ਵੀ ਜਿਨ੍ਹਾਂ ਨੇ ਇੰਨੀ ਗਰਮੀ ਵਿੱਚ ਤੱਤੀ ਤਵੀ 'ਤੇ ਬਹਿ ਕੇ ਸ਼ਹਾਦਤ ਦਿੱਤੀ ਹੋਵੇ। ਸੋ ਇੰਨੀ ਤੱਤੀ ਮੌਸਮ ਦੇ ਵਿੱਚ ਵੀ ਲੋਹਾਂ ਕੋਲੇ 6 ਘੰਟੇ ਲਗਾਤਾਰ ਸਾਡੀਆਂ ਬੀਬੀਆਂ ਭੈਣਾਂ ਬਹਿੰਦੀਆਂ, ਫੇਰ ਜਾ ਕੇ ਇੰਨੇ ਲੋਕਾਂ ਦਾ ਲੰਗਰ ਬਣਦਾ ਤੇ ਫੇਰ ਜਾ ਕੇ ਰਾਤ ਨੂੰ 12-1 ਵਜੇ ਤੱਕ ਜਾ ਕੇ ਇਹਨਾਂ 'ਚ ਵਰਤਦਾ ਜੀ। ਜੀ।
ਜੇਕਰ ਗੱਲ ਕਰੀਏ, ਅਨਮੋਲ ਭਾਜੀ ਅੱਜ ਬੜਾ ਵੱਡਾ ਨਾਮ ਬਣ ਚੁੱਕੇ ਆ, ਠੀਕ ਆ, ਸੈਲੀਬ੍ਰਿਟੀਆਂ ਦੇ ਵਿੱਚ ਗਿਣਤੀ ਹੁੰਦੀ ਆ, ਲੇਕਿਨ ਆਪਣਾ ਸਮਾਂ ਕੱਢ ਕੇ ਜੇਕਰ ਗੱਲ ਕਰੀਏ ਇੱਥੇ ਰੋਜ਼ ਆਣਾ, ਤੇ ਫਿਰ ਵੀ ਲੋਕ ਕੰਟਰੋਵਰਸੀਆਂ ਦੇ ਵਿੱਚ ਪਾ ਦਿੰਦੇ ਆ, ਗੱਲਾਂ ਕਰਦੇ ਆ, ਯਾਰ ਪੈਸੇ ਖਾਂਦਾ। ਜਦੋਂ ਇਦਾਂ ਦੀਆਂ ਗੱਲਾਂ ਦਿਲ ਨਹੀਂ ਦੁਖਦਾ? ਕਿਉਂਕਿ ਤੁਹਾਡਾ ਵੀ ਉਹਨਾਂ ਨਾਲ ਪ੍ਰੇਮ ਹੈ ਕਿ ਜਦੋਂ ਕੰਮ ਕਰਦੇ ਆਪਾਂ ਲੋਕ ਭਲਾਈ ਲਈ, ਤੇ ਫਿਰ ਵੀ ਜਦੋਂ ਗੱਲਾਂ ਸੁਣਨੀਆਂ ਪੈਂਦੀਆਂ, ਫਿਰ ਕਿੱਦਾਂ ਦਾ ਬੀਤਦਾ ਮਨ ਉੱਪਰ?
ਬਿਲਕੁਲ ਜੀ, ਦੇਖੋ ਇਹਦਾ ਜਿਸ ਤਨ ਲੱਗੀਆਂ ਸੋਈ ਜਾਣੇ। ਕਿਸੇ ਨੂੰ ਕਹਿਣਾ, ਕਹਿੰਦੇ ਭਾਣਾ ਕਹਿਣਾ ਤੇ ਭਾਣਾ ਸਹਿਣੇ 'ਚ ਬੜਾ ਵੱਡਾ ਅੰਤਰ ਆ। ਰਹੀ ਗੱਲ ਇਹ ਰਾਹ ਤੇ ਬਾਈ ਜੀ, ਇਹ ਰਸਤਾ ਹੀ ਇਹੋ ਜਿਹਾ ਜਿੱਥੇ ਮੂਸੇ ਵਾਲਾ ਵੀਰ ਕਹਿੰਦਾ ਹੁੰਦਾ ਸੀਗਾ ਵੀ ਨਿਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਇੰਨੀਆਂ ਗੱਲਾਂ 'ਚ ਹੀ ਗੱਲ ਨਿਬੜ ਜਾਂਦੀ ਹੈ। ਇਹ ਆਪਣੇ ਦਸਤੂਰ ਆ, ਤੁਸੀਂ ਤਰੱਕੀ ਕਰੋਗੇ, ਚੰਗੇ ਕੰਮ ਕਰੋਗੇ, ਤੁਹਾਨੂੰ ਹੇਟ ਝੱਲਣ ਲਈ ਐਡਾ ਵੱਡਾ ਮਾਦਾ ਰੱਖਣਾ ਪੈਂਦਾ ਆਪਦਾ। ਖੂਹ ਵਰਗਾ ਦਿਲ ਕਰ ਲਓ ਵੀ ਇਹਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਹੇਟ, ਕਿੰਨੀ ਨਫ਼ਰਤ ਲੋਕਾਂ ਦੀ ਝੱਲਣੀ ਪੈਣੀ ਆ। ਹੁਣ ਤੁਸੀਂ ਬਾਈ ਦੀ ਗੱਲ ਕੀਤੀ, ਬਿਲਕੁਲ ਬਾਈ ਦਾ ਵਿਰੋਧ ਵੀ ਆਪਾਂ ਦੇਖਦੇ ਆ ਰਹੇ ਹਾਂ।
ਅਸੀਂ ਤਾਂ ਚੱਲੇ ਗੁਰੂ ਕਾ ਲੰਗਰ ਨਾ ਰੱਖੇ, ਅਸੀਂ ਵੀ ਇਹ ਚੀਜ਼ਾਂ ਝੱਲਦੇ ਆ ਰਹੇ ਹਾਂ। ਪਿਛਲੇ ਸਾਨੂੰ 13 ਸਾਲ ਪੂਰੇ ਹੋ ਜਾਣੇ ਆ, 22 ਜਿਹੜੀ ਤਰੀਕ ਆ ਰਹੀ ਆ, 13 ਸਾਲ ਨਿਰਵਿਘਨ ਸੇਵਾ ਚੱਲ ਰਹੀ ਹੈ ਇਹ, ਜਿਹਦੇ ਵਿੱਚ ਕੋਈ ਸਟੇ ਨਹੀਂ। ਅੱਜ ਦੇ ਸਮੇਂ 'ਚ ਛੁੱਟੀ ਹੁੰਦੀ ਆ, ਦਫ਼ਤਰਾਂ ਨੂੰ ਵੀ ਛੁੱਟੀ ਹੁੰਦੀ ਆ, ਪਰ ਇਹ ਸੇਵਾਵਾਂ ਦੀ ਕਦੇ ਛੁੱਟੀ ਨਹੀਂ। ਭਾਵੇਂ ਸਾਡੇ ਘਰੇ ਖੁਸ਼ੀ ਆ, ਭਾਵੇਂ ਸਾਡੇ ਘਰਾਂ 'ਚ ਗਮੀ ਪਈ ਆ, ਆਪਾਂ ਸੰਗਤਾਂ ਵਿੱਚ ਆਉਣਾ ਹੀ ਆਉਣਾ। ਤੇ ਐਂ ਵੀਰ ਆ, ਭਾਵੇਂ ਇਹਨਾਂ ਦੀ ਖੁਸ਼ੀ ਆ, ਗਮੀ ਆ, ਇਹਨਾਂ ਨੇ ਰੋਜ਼ ਇੱਥੇ ਆ ਕੇ ਨਿਭਣਾ ਹੀ ਆ। ਸੋ ਲੋਕ ਅਵੇਅਰ ਹੋਣ ਦੀ ਲੋੜ ਆ। ਲੋਕਾਂ ਹੱਥ, ਸੰਗਤ ਹੱਥ ਸਾਰੀ ਬਰਕਤ ਹੁੰਦੀ ਆ ਤੇ ਪਾਵਰ ਹੁੰਦੀ ਆ। ਸੁਚੇਤ ਰਵੋ, ਚੰਗੇ ਇਨਸਾਨ ਬਾਰ-ਬਾਰ ਨਹੀਂ ਮਿਲਦੇ ਹੁੰਦੇ, ਕਦੀ ਮਿਲਦੇ ਹੁੰਦੇ ਆ। ਇਹਨਾਂ ਨੂੰ ਸਾਂਭ ਲਓ, ਨਹੀਂ ਤਾਂ ਜਿਵੇਂ ਸਾਡਾ ਵੀਰ ਮੂਸੇ ਵਾਲਾ, ਸਾਡਾ ਬਾਈ ਦੀਪ ਸਿੱਧੂ ਵਰਗੇ ਚਲੇ ਗਏ ਤੇ ਬਾਅਦ 'ਚ ਆਪਾਂ ਪਛਤਾਵਾ ਹੀ ਕਰਦੇ ਰਹਿ ਜਾਂਗੇ, ਉਹਦਾ ਕੋਈ ਫਾਇਦਾ ਨਹੀਂ। ਸਮੇਂ ਨੂੰ ਸਾਂਭਿਆ ਜਾਵੇ ਤੇ ਜਿਹੜੇ ਲੋਕ ਤੁਰਦੇ ਨੇ, ਸਾਡੇ ਵੀਰ ਨੇ, ਭਾਵੇਂ ਕਿਸੇ ਵੀ ਕਿੱਤੇ ਨਾਲ ਸੰਬੰਧਿਤ ਆ, ਕਿਸੇ ਵੀ ਕੌਮ ਨਾਲ ਨੇ, ਜਿਹੜੇ ਵੀ ਮਾਨਵਤਾ ਲਈ, ਮਨੁੱਖਤਾ ਲਈ ਅੱਗੇ ਚੱਲਦੇ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਸਾਂਭੋ ਜੀ, ਇਹ ਸਾਡੀ ਬੇਨਤੀ ਹੈ।
ਜੇਕਰ ਗੱਲ ਕਰੀਏ, ਗੁਰੂਆਂ ਨੇ, ਜਿਹੜੇ ਵੀ ਪੀਰ ਪੈਗੰਬਰ ਹੋਏ ਨੇ, ਹਮੇਸ਼ਾ ਮਨੁੱਖਤਾ ਦਾ ਉਹਨਾਂ ਨੇ ਸੁਨੇਹਾ ਦਿੱਤਾ, ਪਿਆਰ ਦਾ ਸੁਨੇਹਾ ਦਿੱਤਾ। ਗੁਰੂ ਨਾਨਕ ਪਾਤਸ਼ਾਹ ਨੇ ਸੁਨੇਹਾ ਦਿੱਤਾ ਕਿ ਵੰਡ ਕੇ ਛਕਣਾ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ। ਲੇਕਿਨ ਅੱਜ ਕੱਲ੍ਹ ਕੋਈ ਵੰਡ ਕੇ ਛਕਣ ਨੂੰ ਤਿਆਰ ਨਹੀਂ ਹੈ। ਜੇਕਰ ਗੱਲ ਕਰੀਏ, ਦੁਨੀਆ ਦੇ ਵਿੱਚ ਦੇਖਿਆ ਜਾਂਦਾ ਕਿ ਅਸੀਂ ਕਿੰਨੀਆਂ ਚੋਰੀਆਂ ਚਕਾਰੀਆਂ ਹੋ ਰਹੀਆਂ ਨੇ, ਗੁੰਡਾਗਰਦੀ, ਆਪਸ ਦੇ ਵਿੱਚ ਲੁੱਟ ਖੋਹ ਹੋ ਰਹੀ ਹੈ, ਲੋਕਾਂ ਦੇ ਮਨ ਖੱਟੇ ਹੋ ਰਹੇ ਆ, ਪ੍ਰੇਮ ਖਤਮ ਹੋ ਰਿਹਾ ਵਾ। ਤੁਸੀਂ ਤਜਰਬੇ ਲੈ ਕੇ ਜ਼ਿੰਦਗੀ ਦੇ ਬੈਠੇ ਹੋ, ਜਿਹੜੇ ਨੌਜਵਾਨ ਨੇ, ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਇਹੀ ਕਹਿੰਦਾ ਹੁੰਦਾ ਬਾਈ ਜੀ, ਜਿਵੇਂ ਦੇਖੋ ਜੁੜੇ ਆਪਾਂ ਤਾਂ ਆਪਣੇ ਤਾਂ ਬਾਹਲੇ ਵੱਡੇ ਭਾਗ ਨੇ ਵੀ ਆਪਾਂ ਨੂੰ, ਮੈਂ ਅੱਗੇ ਗੱਲ ਕਰਦਾ ਹੁੰਦਾ ਵੀ ਸਭ ਤੋਂ ਵੱਡੇ ਭਾਗ ਇਹ ਆ ਵੀ ਇਹ ਸਾਨੂੰ ਮਹਾਰਾਜ ਨੇ ਆਪਣੇ ਘਰਾਂ 'ਚ ਜਨਮ ਦਿੱਤਾ, ਸਾਡੇ ਜੰਮਦਿਆਂ ਦੇ ਨਾਮ ਨਾਲ ਸਿੰਘ ਤੇ ਕੌਰ ਲੱਗਿਆ ਹੋਇਆ। ਕਹਿੰਦੇ ਨਾ, ਕਹਿੰਦੇ ਵੀ ਆਪਦਾ ਪੁੱਤ ਆ, ਜਦੋਂ ਆਪਦੇ ਪੁੱਤ ਦੀ ਆਪਦੇ ਪਿਓ ਨਾਲ ਸ਼ਕਲ ਨਾ ਮਿਲੇ, ਫਿਰ ਸਮਝ ਲੈਣਾ ਚਾਹੀਦਾ। ਮੈਂ ਤਾਂ ਇਹ ਕਹਿੰਦਾ, ਜਿੰਨੇ ਵੀ ਸਾਡੇ ਵੀਰ ਨੇ ਸਾਰੇ, ਸਾਡਾ ਤਾਂ ਜਿਨ੍ਹਾਂ ਦੇ ਸਿਰ ਤੇ ਕੇਸ ਨਹੀਂ ਨਾ ਹੁੰਦੇ ਬਾਈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਕੱਲ੍ਹ ਨੌਜਵਾਨੀ ਨੂੰ ਟਾਰਗੇਟ ਬੜਾ ਕੀਤਾ ਜਾਂਦਾ ਵੀ ਸਾਡੀ ਨੌਜਵਾਨੀ 'ਚ ਨੈਗੇਟਿਵਿਟੀ ਆ ਗਈ, ਸਾਡੀ ਨੌਜਵਾਨੀ ਕਿੱਧਰ ਚਲੀ ਗਈ। ਪਰ ਮੈਨੂੰ 13 ਸਾਲ ਹੋ ਗਏ, ਮੈਂ ਤਾਂ 13 ਸਾਲਾਂ 'ਚ ਨੌਜਵਾਨੀ ਨੂੰ ਚੜ੍ਹਦੀ ਕਲਾ ਲਈ ਵੇਖਿਆ। ਬਹੁਤ ਵੀਰ ਨੇ ਜਿਹੜੇ ਚਿੱਟਾ ਛੱਡ ਛੱਡ ਕੇ ਅੱਜ ਗੁਰੂ ਦੇ ਲੜ ਲੱਗੇ ਨੇ, ਵਧੀਆ ਜੀਵਨ ਬਤੀਤ ਕਰ ਰਹੇ ਨੇ। ਆਪਣੀ ਸੰਗਤ ਚੰਗੀ ਕਰੋ, ਚੰਗੇ ਇਨਸਾਨਾਂ ਦੀ ਸੰਗਤ ਕਰੋ, ਚੰਗਾ ਸੁਣੋ, ਚੰਗਾ ਵੇਖੋ, ਆਪਣੇ ਆਪ ਚੰਗਾ ਹੋਊਗਾ। ਜੇ ਆਪਾਂ ਮਾੜੀ ਸੰਗਤ 'ਚ ਬੈਠਾਂਗੇ ਤਾਂ ਇੱਕ ਨਾ ਇੱਕ ਜਾ ਕੇ ਤੁਹਾਨੂੰ ਉਹ ਚੀਜ਼ਾਂ ਲੈ ਬੈਠਣਗੀਆਂ ਤੇ ਅੰਤਕਾਲ ਕੋਈ ਸੰਗੀ ਨਹੀਂ, ਅੰਤਕਾਲ 'ਚ ਨਿਭਣਾ ਕਿਸੇ ਨੇ ਵੀ ਨਹੀਂ ਨਾਲ। ਸੋ ਆਪਣੀਆਂ ਜਵਾਨੀ ਨੂੰ, ਆਪਣੀ ਉਮਰ ਨੂੰ ਸਾਂਭ ਕੇ ਰੱਖੋ। ਸਾਰੇ ਕਹਿੰਦੇ ਆ ਵੀ ਸਾਨੂੰ ਜਵਾਨੀ ਚਾਹੀਦੀ ਆ, ਆਪਣੇ ਗੁਰੂ ਨੂੰ ਵੀ ਸਾਡੀ ਜਵਾਨੀ ਹੀ ਚਾਹੀਦੀ ਆ। ਸੋ ਆਪਣੀ ਜਵਾਨੀ ਨੂੰ ਚੰਗੇ ਪਾਸੇ ਲਾਈਏ, ਬਾਕੀ ਸੱਚੇ ਪਾਤਸ਼ਾਹ ਤੁਹਾਡੀ ਪੱਤ ਰੱਖੂ, ਸਾਡੀ ਤਾਂ ਅਰਦਾਸ ਆ। ਸਾਰੇ ਵੀਰ ਆਪਣੇ ਵਿਰਸੇ ਨਾਲ ਜੁੜੋ, ਆਪਣੇ ਆਈਡਲ ਤੇ ਹੀਰੋ ਜ਼ਰੂਰ ਪਛਾਣਨ ਦੀ ਲੋੜ ਆ। ਅੱਜ ਕੱਲ੍ਹ ਆਪਾਂ ਆਪਣੇ ਹੀਰੋ ਕਿਸੇ ਫਿਲਮੀ ਸਟਾਰ ਨੂੰ, ਕਿਸੇ ਐਕਟਰ ਨੂੰ, ਕਿਸੇ ਸਿੰਗਰ ਨੂੰ ਬਣਾ ਲੈਂਦੇ ਆ, ਪਰ ਜਦੋਂ ਆਪਾਂ ਆਪਣੇ ਹੀਰੋ ਬਣਾਵਾਂਗੇ ਭਾਈ ਤਾਰੂ ਸਿੰਘ, ਜਿਨ੍ਹਾਂ ਨੇ ਖੋਪੜੀ ਲੁਹਾ ਲਈ ਪਰ ਕੇਸ ਨਹੀਂ ਕਟਾਏ, ਜਿਨ੍ਹਾਂ ਨੇ ਬੰਦ-ਬੰਦ ਕਟਾ ਲਿਆ ਪਰ ਸਿੱਖੀ ਨਹੀਂ ਛੱਡੀ, ਗੁਰੂ ਸਾਹਿਬ ਨੇ ਸੀਸ ਉਤਾਰ ਲਿਆ ਪਰ ਇਸ ਦੇਸ਼ ਵਿੱਚ ਜ਼ਬਰਦਸਤੀ ਮੁਸਲਮਾਨ ਨਹੀਂ ਬਣਨ ਦਿੱਤਾ ਇਸ ਦੇਸ਼ ਨੂੰ। ਜੋ ਸਾਡੇ ਆਈਡਲ ਉਹ ਹੋਣਗੇ ਤਾਂ ਤੁਸੀਂ ਆਪਣੇ ਆਪ ਉਹਨਾਂ ਵਰਗੇ ਬਣੋਗੇ। ਆਪਣਾ ਸੁਣਨਾ ਵਧੀਆ ਕਰੋ, ਚੰਗੀਆਂ ਗੱਲਾਂ ਸੁਣੋ ਤੇ ਚੰਗੀਆਂ ਗੱਲਾਂ ਨੂੰ ਪ੍ਰਮੋਟ ਕਰੋ।